ਆ ਪਹਿਲਾਂ ਨੇ ਬਾਈ ਕਹਿੰਦਾ ਸੋਲਾਂ ਕਿਲੋ ਦੁੱਧ ਚਵਾਇਆ, ਡੰਗ ਤੋਂ ਡੰਗ, ਸੂਆ ਸੂਈ ਆ ਦੂਜਾ, ਨਾਲ ਕੋਹੀਨੂਰ ਦੀ ਕੱਟੀ ਆ ਗਈ। ਲੈ ਸੱਜਣੋ, ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਇੱਕ ਦੂਜਾ ਸੂਆ ਝੋਟੀ ਲੱਗਿਆ ਦਿਖਾਉਣ। ਘਰੇਲੂ ਸੱਜਣ ਕੋਲੇ ਆ, ਤਾਜੀ ਸੂਈ ਆ ਤੇ ਨਾਲ ਇਹਦੇ ਕੋਹੀਨੂਰ ਦੀ ਆ ਗਈ ਕੱਟੀ ਤੇ ਜੇਰ ਵਾਲਾ ਕੰਮ ਆ ਗਿਆ ਬਿਲਕੁਲ ਡਨ। ਤੇ ਪਸ਼ੂ ਤਾਂ ਨੇ ਇਹ ਮੰਨ ਲਓ ਬਾਈ ਕੋਲ ਟੌਪ ਤੇ ਟੌਪ ਦਾ ਰੱਖਿਆ ਪਿਆ, ਚੰਗੇ ਸੀਮਨ ਦੀਆਂ ਨੇ, ਚੰਗੀ ਕੁਆਲਿਟੀ ਦੀਆਂ ਨੇ। ਹਾਲ ਫਿਲਹਾਲ ਬਕਾਊ ਇਹ ਕੱਲੀ ਝੋਟੀ ਆ, ਹੋਰ ਵਾਸਤੇ ਬਾਈ ਨੂੰ ਘੰਟੀ ਨਾ ਕਰਿਓ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾਉਂਗਾ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਜਿਹੜਾ ਇਹਦਾ ਰੇਟ ਰਹੂਗਾ, ਰੇਟ ਇਹਦਾ ਰਹੂਗਾ ਵੀਡੀਓ ਦੇ ਵਿੱਚ ਹੀ, ਤੇ ਬਾਕੀ ਡਿਟੇਲ ਬਾਈ ਦੱਸ ਦੂਗਾ। ਹੋਰ ਕੀ ਹਾਲ ਆ ਜੀ?
ਵਧੀਆ ਵੀਰੇ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਨਾਮ ਅੰਮ੍ਰਿਤਪਾਲ ਸਿੰਘ ਜੀ, ਫੋਨ ਨੰਬਰ ਬਾਹਠ ਅੱਠ ਬਿਆਲੀ ਪੂਰਾ ਛੇ ਸੌ ਅਠੱਤੀ, ਪੂਰਾ ਛੇ ਸੌ ਅਠੱਤੀ।
ਫੋਨ ਨੰਬਰ ਬਾਹਠ ਅੱਠ ਬਿਆਲੀ ਪੂਰਾ ਛੇ ਸੌ ਅਠੱਤੀ। ਤੇ ਸੂਆ ਕਿਹੜਾ ਰਹੂਗੀ ਬਾਈ ਇਹ?
ਦੂਜਾ ਸੂਆ ਵੀਰੇ, ਇਹ ਕੋਹੀਨੂਰ ਦੀ ਹੈ।
ਆ ਕੱਟੀ ਕਿਹੜੇ ਦੀ ਨਾਲ ਇਹਦੇ? ਆਪਾਂ ਆਪ ਭਰਾਇਆ ਹੋਇਆ ਸੀ ਮਨ ਲੱਭੀ ਇੱਥੋਂ ਕਰਾ ਚੈੱਕ ਓਏ, ਚੈੱਕ ਕਰਾ ਦੇ ਇੱਥੋਂ।
ਇਹ ਆਪ ਭਰਾ ਜੀ। ਹਾਂ
ਨਸਲ ਕੁਆਲਿਟੀ ਪੂਰੀ ਅਸਲ ਆ। ਹੁਣੇ ਮੈਂ ਇਹ ਕਹੂੰਗਾ ਵੀ ਕੱਦ ਫੁੱਲ ਕਰੂਗੀ ਹਨਾ, ਖੁਰਲੀ ਤੋਂ ਇਹ ਮੰਨ ਲਓ ਥੋੜਾ ਘਣਾ ਉੱਚੀ ਹੋਊਗੀ, ਨੀਵੀਂ ਨਹੀਂ ਹੈਗੀ। ਤੇ ਪਸ਼ੂ ਬਾਈ ਕੋਲ ਜਿਵੇਂ ਤੁਹਾਨੂੰ ਸਟਾਰਟਿੰਗ 'ਚ ਦਿਖਾਏ ਨੇ ਵੀ ਸਾਰੇ ਟੌਪ ਦੇ ਨੇ, ਪਰ ਵੇਚਣੀ ਬਾਈ ਕਹਿੰਦਾ ਕੱਲੀ ਆ। ਸੁਭਾਅ ਦੀ ਇੰਨੀ ਕੁ ਠੰਡੀ ਆ ਬਾਈ, ਚਾਹੇ ਨੂੰ ਧੱਕੇ ਮਾਰੀ ਆ ਨਾ, ਕੋਈ ਦਿੱਕਤ ਹੀ ਨਹੀਂ ਹੈਗੀ ਨਾ।
ਹਾਂ, ਹੁਣ ਤੁਹਾਡੇ ਸਾਹਮਣੇ ਆ ਜੀ। ਹਾਂ, ਕੋਈ ਦਿੱਕਤ ਨਹੀਂ ਹੈਗੀ ਜੀ।
ਕਦੋਂ ਸੂਈ ਆ ਇਹ?
ਇਹ ਰਾਤ ਸੂਈ ਹੈ ਜੀ।
ਤੇ ਨਸਲ ਆ ਗਈ ਫੁੱਲ ਆ ਹਨਾ।
ਹੈਂ ਜੀ?
ਇਹ ਆਪ ਪਤਾ ਕਿਹੜੇ ਟੀਕੇ ਦੀ ਹੈ?
ਨਾ ਸਰਕਾਰੀ ਜੀ, ਆਈ ਦੀ ਟੀਕੇ ਸਰਕਾਰੀ ਡਾਕਟਰ ਤੋਂ ਭਰਾਇਆ ਤੀ ਇਹ।
ਹਸਪਤਾਲ 'ਚ ਆਪਣੇ ਪੀ ਐਲ ਡੀ ਬੀ ਵਾਲੇ।
ਹਾਂਜੀ ਹਾਂਜੀ ਹਾਂਜੀ
ਠੀਕ ਆ ਗੱਲ। ਇਹ ਕੱਟੀ ਕਨਫਰਮ ਕੋਹੀਨੂਰ ਦੀ ਹੈ, ਗਾਰੰਟੀ ਰਹੂਗੀ?
ਹਾਂ ਜੀ ਹਾਂ, ਇਹ ਗਾਰੰਟੀ ਹੈ ਜੀ ਇਹਦਾ।
ਠੀਕ ਆ ਗੱਲ। ਤੋਰ ਦੋ ਖੋਲ ਕੇ ਇਹਨੂੰ। ਤੇ ਬਾਕੀ ਸੱਜਣੋ ਇੱਥੋਂ ਤਾਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਸੁਭਾਅ ਦੀ ਰਹੂਗੀ ਬਿਲਕੁਲ ਠੰਡੀ ਸੀਲ, ਸੂਆ ਰਹੂਗੀ ਦੂਜਾ ਤੇ ਰਾਤ ਦੀ ਸੂਈ ਆ। ਜੇਰ ਤੁਹਾਨੂੰ ਚੈੱਕ ਕਰਾ ਦੀ ਤੇ ਬਾਡੀ ਦੀ ਬਣਤਰ ਚੈੱਕ ਕਰ ਸਕਦੇ ਹੋ। ਫੁੱਲ ਬਰੀਡ ਆ ਗਈ ਝੋਟੀ 'ਚ। ਇਹ ਇੱਥੋਂ ਘੁਮਾ ਲਾ ਬਾਈ, ਬਰੀਕ ਆ ਗਈ ਫੁੱਲ, ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਐ। ਤੇ ਬਾਕੀ ਸਿੰਗਾਂ ਦੀ ਬਣਾਵਟ ਚੈੱਕ ਕਰ ਸਕਦੇ ਹੋ। ਤੇ ਗਾਂਹ ਵਾਲੇ ਬੰਨੇ ਆਰਡਰ ਇਹ ਕਹੂੰਗਾ ਮੈਂ ਜ਼ਿਆਦੇ ਸਾਫ਼ ਆਊਗੀ ਜਦੋਂ ਅੰਦਰਲੇ ਬੰਨੇ ਜਾਊਗੀ ਝੋਟੀ। ਆ ਲੈ ਚੱਲ ਬਾਈ, ਆ ਲੈ ਚੱਲ, ਲੈ ਚੱਲ। ਤੇ ਬਾਕੀ ਇੱਥੋਂ ਕਰ ਸਕਦੇ ਹੋ ਚੈੱਕ। ਬੱਚੇ ਦਾ ਥੋੜਾ ਜ਼ਰੂਰ ਕਰਦੀ ਆ। ਪਹਿਲਾਂ ਨੇ ਕਿੰਨਾ ਦੁੱਧ ਚਵਾਇਆ ਬਾਈ ਇਹਨੇ? ਪਹਿਲਾਂ ਨੇ ਦੁੱਧ ਕਿੰਨਾ ਚਵਾਇਆ?
ਭਾਈ ਸੋਲਾਂ ਲੀਟਰ ਵੀਰੇ, ਪਹਿਲੇ ਸੂਏ ਜੀ।
ਸੋਲਾਂ ਲੀਟਰ ਚੋਂਦੇ ਰਹੇ ਆਪਾਂ ਸੋਲਾਂ ਕਿਲੋ।
ਹਾਂ ਜੀ ਹਾਂ, ਆਪਣੇ ਘਰ ਦੀ ਹੋਈ ਹੈ।
ਠੀਕ ਹੈ ਗੱਲ, ਟਾਈਮ ਤੋਂ ਟਾਈਮ ਆ।
ਹਾਂਜੀ ਹਾਂਜੀ,
ਪਹਿਲਾਂ ਨੇ ਬਾਈ ਕਹਿੰਦਾ ਸੋਲਾਂ ਕਿਲੋ ਦੁੱਧ ਚਵਾਇਆ, ਡੰਗ ਤੋਂ ਡੰਗ, ਸੂਆ ਸੂਈ ਆ ਦੂਜਾ, ਨਾਲ ਕੋਹੀਨੂਰ ਦੀ ਕੱਟੀ ਆ ਗਈ। ਤੇ ਇੱਕ ਵਾਰੀ ਲੱਭੀ ਇੱਥੋਂ ਮਾਰਦੇ ਕੈਮਰਾ, ਆਰਡਰ ਤੋਂ ਲਾ ਕੇ ਬਾਡੀ ਤੋਂ ਲਾ ਕੇ ਹਰੇਕ ਪੱਖ ਤੋਂ ਚੈੱਕ ਕਰਾਏ। ਤੇ ਹੁਣ ਮਾਰਦੀ ਕੈਮਰਾ ਇਹਦੀ ਕੱਟੀ ਦੇ, ਇੱਥੋਂ ਕਰਾ ਦੀ ਚੈੱਕ। ਚਬਾਈ ਦੀ ਕਿਵੇਂ ਰਹੂਗੀ ਬਾਈ?
ਜਮਾ ਵੀਰੇ ਪੋਲੀ ਹੈ।
ਪੋਲੀ ਆ ਜਮਾ, ਛੜਲਾ ਛਿੱਟਾ ਟਾਈਟ ਫਾਈਟ, ਥਣ ਵੱਧ ਘੱਟ ਕੋਈ ਸਾਈਡ ਪਾਸੇ ਦੀ ਕੋਈ ਭਾਰ ਬੋਝ ਤੋਂ ਲਾ ਕੇ ਸੌ ਦੀ ਸੌ ਹਰੇਕ ਪੱਖ ਤੋਂ।
ਹਾਂਜੀ, ਉਹ ਆਪਣੀ ਜ਼ਿੰਮੇ ਆਪਣੀ ਜ਼ਿੰਮੇਵਾਰੀ ਹੈ ਵੀਰੇ, ਕੋਈ ਕੋਈ ਫਾਇਦਾ ਪਾਸਾ ਨਹੀਂ ਹੈਗਾ ਵੀਰੇ, ਆਪਣੀ ਗਾਰੰਟੀ ਹੈ ਵੀਰੇ ਭਾਰ ਬੋਝ। ਹਾਂਜੀ,
ਤੇ ਨਾਲ ਇਹਦੇ ਕੱਟੀ ਆ ਬਾਈ।
ਸੌ ਦੀ ਆਹ ਕੱਟੀ।
ਤੇ ਇਹਦੇ ਪੈਸੇ ਕਿੰਨੇ ਲਵਾਂਗੇ ਅੱਜ?
ਮੁੱਲ ਇਹਦਾ ਵੀਰੇ ਦੋ ਤੀਹ ਹੈ, ਤੀਹ ਹਜ਼ਾਰ ਹੈ।
ਦੋ ਲੱਖ ਤੇ ਤੇ ਜਦੋਂ ਆਪਾਂ ਡਰਾਈ ਕੀਤੀ ਆ, ਕਿੰਨੇ ਮਹੀਨੇ ਦੁੱਧ ਦਿੱਤਾ ਗੱਭਣ ਹੋ ਕੇ ਤੇ ਕਿੰਨੇ ਦੁੱਧ ਤੋਂ ਡਰਾਈ ਕਰੀ ਆ ਇਹ?
ਇਹ ਅੱਠ ਕਿਲੋ ਦੁੱਧ ਇਹਦੇ ਥੱਲੇ ਦੀ ਜਦੋਂ ਛੱਡੀ ਆ ਵੀਰੇ, ਢਾਈ ਮਹੀਨੇ ਪਹਿਲਾਂ ਛੱਡਤੀ ਤੀ,
ਢਾਈ ਮਹੀਨੇ ਪਹਿਲਾਂ ਆਪ ਤੋਂ ਅੱਠ ਕਿਲੋ ਤੋਂ ਡਰਾਈ ਕੀਤੀ ਆ।
ਡਰਾਈ ਕੀਤੀ ਹੈ। ਹਾਂ ਬਾਈ,
ਠੀਕ ਆ ਗੱਲ ਵੀ ਪੀਕ ਲੈਵਲ ਮੈਂ ਇਹ ਕਹੂੰਗਾ ਵੀ ਲੰਮਾ ਸਮਾਂ ਟਿਕਾ ਕੇ ਰੱਖਣ ਵਾਲੀ ਮੱਝ ਆ।
ਹਾਂਜੀ ਹਾਂਜੀ,
ਕਈ ਮੱਝਾਂ ਹੁੰਦੀਆਂ ਜਿਵੇਂ ਪਹਿਲਾਂ ਪੰਦਰਾਂ ਦੇਤਾ, ਉਦੋਂ ਬਾਅਦ ਤੁਰੰਤ ਹੀ ਦਸ ਤੇ ਅੱਠ ਤੇ ਆ ਜਾਂਦੇ ਨੇ।
ਨਾ ਇਹ ਨਹੀਂ ਆਉਂਦੀ ਹੈਗੀ ਜੀ।
ਇਹ ਲੰਮਾ ਸਮਾਂ ਚੱਲਦੀ ਰਹੀ ਆ ਸੋਲਾਂ ਕਿਲੋ ਤੇ।
ਹਾਂਜੀ ਹਾਂ ਹਾਂਜੀ ਹਾਂਜੀ,
ਆ ਕੇਰਾਂ ਹੋਰ ਘੁਮਾ ਦੀ ਬਾਈ ਖੋਲ ਕੇ ਇੱਥੋਂ।
ਤੇ ਬਾਕੀ ਇੱਕ ਵਾਰੀ ਤੋਰ ਕੇ ਤੁਹਾਨੂੰ ਹੋਰ ਦਿਖਾ ਦੂੰਗਾ। ਸੁਭਾਅ ਦੀ ਆ ਗਈ ਠੰਡੀ, ਕੱਦ ਚੰਗਾ, ਢਾਂਚੇ ਦੀ ਚੜਾਈ ਇਹ ਕਹੂੰਗਾ ਪੂਰੀ ਫੁੱਲ ਆ ਗਈ। ਬਰੀਡ ਇਹ ਕਹੂੰਗਾ ਵੀ ਫੁੱਲ ਬਰੀਡ 'ਚ ਹੀ ਆ ਗਈ ਝੋਟੀ, ਬਰੀਡ ਚੋਂ ਨਹੀਂ ਉਕਦੀ। ਇੱਧਰਲੇ ਬੰਨੇ ਘੁਮਾ ਲਓ ਬਾਈ, ਇਹ ਇੱਥੋਂ ਇੱਥੋਂ ਕਰ ਸਕਦੇ ਹੋ ਚੈੱਕ। ਥੋੜਾ ਜਿਹਾ ਹੌਲੀ ਲਿਆ, ਉਰਲੇ ਬਾਹਰਲੇ ਬੰਨੇ ਦੀ ਲਿਆ, ਤੇ ਲਿਆ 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 ਲਿਆ, ਤੇ ਲੈ ਚੱਲ ਅੰਦਰਲੇ ਬੰਨੇ। ਤੇ ਚਬਾਈ ਦੀ ਰਹੂਗੀ ਬਾਈ ਕਹਿੰਦਾ ਸੌ ਦਾ ਸੌ। ਥੋੜਾ ਜਿਹਾ ਪਸ਼ੂ ਕਹੂੰਗਾ ਵੀ ਉਪਰਾ ਜਿਹਾ ਬਣਾਉਂਦੇ ਆ। ਸੁਭਾਅ ਦੀ ਆ ਗਈ ਬਿਲਕੁਲ ਠੰਡੀ ਤੇ ਥੋੜੇ ਜਿਹੇ ਪੂੰਛ ਚ ਕਹੂੰਗਾ ਵਾਲ ਵਾਈਟ ਆ ਗਏ। ਉਦਾਂ ਤੁਸੀਂ ਇਹ ਮੰਨ ਲਓ ਵੀ ਜੈਡ ਬਲੈਕ ਵਾਂਗੂ ਆ ਗਈ। ਤੇ ਇੱਥੋਂ ਇੱਥੋਂ ਮਾਰਦੀ ਲੱਭੀ ਕੈਮਰਾ ਜਦੋਂ ਪਰਲੇ ਬੰਨੇ ਜਾਊਗੀ ਨਾ, ਇਹ ਇੱਥੋਂ ਇੱਥੋਂ ਮਾਰਦੀ ਆਰਡਰ ਤੇ ਕੈਮਰਾ। ਸੋਲਾਂ ਕਿਲੋ ਦੁੱਧ ਆਪਾਂ ਦਾ ਬਾਈ ਪਹਿਲਣ ਥੱਲੋਂ ਚੋਂਦੇ ਰਿਆਂ।
ਚੋਂਦੇ ਰਹੇ ਜੀ।
ਠੀਕ ਹੈ ਗੱਲ। ਦੰਦਾਂ 'ਚ ਤਾਂ ਨਹੀਂ ਕਰੀ ਚੈੱਕ ਇਹ?
ਨਾ, ਦੰਦਾਂ ਨਹੀਂ ਦੇਖੀ ਹੈਗੀ।
ਠੀਕ ਹੈ ਗੱਲ। ਤੇ ਰੇਟ ਕਿੰਨਾ ਦੱਸਿਆ ਬਾਈ ਇਹਦਾ?
ਰੇਟ ਵੀਰੇ ਦੋ ਤੀਹ ਹੈ।
ਦੋ ਲੱਖ ਤੇ ਤੀਹ ਹਜ਼ਾਰ।
ਹਾਂਜੀ।
ਉਹ ਚੋਂ ਛੋਟ ਛੱਪਾ ਮਾਨਤਾਨ ਹੋ ਜਾਊਗਾ?
ਹਾਂ, ਉਹ ਕਰ ਕਰ ਦਾਂਗੇ ਵੀਰੇ।
ਨੰਬਰ ਬੋਲ ਦਿਓ ਜੀ।
ਬਾਹਠ ਅੱਠ ਬਿਆਲੀ ਪੂਰਾ ਛੇ ਸੌ ਅਠੱਤੀ।
ਹਾਂਜੀ। ਬਾਹਠ ਅੱਠ ਬਿਆਲੀ ਪੂਰਾ ਛੇ ਸੌ ਅਠੱਤੀ ਬਾਈ ਦਾ ਨੰਬਰ ਆ।
ਪੂਰਾ ਛੇ ਸੌ ਅਠੱਤੀ।
ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਜਿਹੜੇ ਵੀ ਭਰਾ ਨੂੰ ਇਹ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।